ਜੇ ਤੁਸੀਂ ਘਰੇਲੂ ਪੱਧਰ ਤੇ ਲਸਣ ਦੀ ਖੇਤੀ ਕਰਨਾ ਚਾਹੁੰਦੇ ਆ, ਕਿੰਨਾ ਬੀਜ ਪਊਗਾ, ਕਿਵੇਂ ਲਾਉਣਾ, ਕਿਹੜੀ ਖਾਦ ਪਊਗੀ, ਉਹ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲਾਂ ਤਾਂ ਅਕਤੂਬਰ ਦਾ ਮਹੀਨਾ ਇਹਦੇ ਵਾਸਤੇ ਬੈਸਟ ਹੁੰਦਾ ਲਸਣਾਂ ਦੀ ਬਿਜਾਈ ਵਾਸਤੇ। ਇੱਕ ਮਰਲਾ ਜੇ ਤੁਸੀਂ ਲਸਣ ਲਗਾਉਣਾ ਚਾਹੁੰਦੇ ਆ ਤਾਂ ਤੁਸੀਂ ਤਿੰਨ ਸੌ ਗ੍ਰਾਮ ਡੀ ਏ ਪੀ, ਤਿੰਨ ਸੌ ਗ੍ਰਾਮ ਪੋਟਾਸ਼ ਦੀ ਵਰਤੋਂ ਕਰ ਸਕਦੇ ਆ ਤੇ ਸੁੱਕੀ ਗੋਬਰ ਦੀ ਗਲੀ ਸੁੜੀ ਖਾਦ ਵੀ ਪਾ ਸਕਦੇ ਆ ਇੱਕ ਕੁਆਂਟਲ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਡੂੰਘਾ ਕਰਕੇ ਵਾਹ ਲੈਣਾ ਜਾਂ ਆਪਾਂ ਗੋਡੀ ਕਰ ਲੈਣੀ ਇਹਦੀ, ਤੇ ਇਹਨੂੰ ਪੱਧਰੀ ਜ਼ਮੀਨ ਕਰਕੇ ਫਿਰ ਆਪਾਂ ਲਾਈਨਾਂ ਮਾਰ ਕੇ ਆਪਾਂ ਲਸਣ ਲਾਉਣਾ। ਬੀਜ ਜਿਹੜੀ ਗੰਢੀ ਤੋਂ ਗੰਢੀ ਦੀ ਦੂਰੀ ਆ ਉਹ ਚਾਰ ਇੰਚ ਰੱਖਣੀ ਆ, ਜਿਹੜੀ ਆਪਾਂ ਲਾਈਨ ਮਾਰਾਂਗੇ ਉਹ ਲਾਈਨ ਤੋਂ ਲਾਈਨ ਦੀ ਦੂਰੀ ਆਪਾਂ ਛੇ ਇੰਚ ਰੱਖ ਸਕਦੇ ਹਾਂ। ਲਸਣ ਦੇ ਬੀਜ ਦੀ ਗੱਲਬਾਤ ਕਰੀਏ ਤਾਂ ਡੇਢ ਕਿਲੋ ਤੋਂ ਲੈ ਕੇ ਦੋ ਕਿਲੋ, ਢਾਈ ਕਿਲੋ, ਤਿੰਨ ਕਿਲੋ ਇੱਕ ਮਰਲੇ ਦਾ ਬੀਜ ਪੈ ਜਾਂਦਾ, ਕਿਉਂਕਿ ਜੇ ਗੰਢੀਆਂ ਬਰੀਕ ਆ ਤਾਂ ਘੱਟ ਪਊਗਾ, ਜੇ ਗੰਢੀਆਂ ਆਪਣੇ ਜ਼ਿਆਦਾ ਮੋਟੀਆਂ ਤਾਂ ਤਿੰਨ ਕਿਲੋ, ਸਾਢੇ ਤਿੰਨ ਕਿਲੋ ਤਾਈਂ ਵੀ ਜਾ ਵੜਦਾ। ਲਸਣ ਲਾਉਣ ਤੋਂ ਬਾਅਦ ਇਹਦੇ ਉੱਪਰ ਆਪਾਂ ਪਰਾਲੀ ਦੀ ਮਲਚਿੰਗ ਕਰ ਸਕਦੇ ਹਾਂ। ਉਹਦੇ ਨਾਲ ਕੀ ਹੋਊਗਾ ਵੀ ਜਿਹੜਾ ਆਪਣੇ ਗੰਦ ਹੋਊਗਾ, ਕੱਖ ਹੋ ਜਾਂਦੇ ਆ, ਉਹ ਨਹੀਂ ਹੁੰਦੇ। ਉਸ ਤੋਂ ਬਾਅਦ ਇਹਨੂੰ ਐਂ ਪਾਣੀ ਲਾਉਂਦੇ ਰਹਿਣਾਗਾ ਜਦੋਂ ਵੱਤਰ ਆ ਜੇ। ਲਸਣ ਦੇ ਪੱਟਣ ਵੇਲੇ ਤੁਸੀਂ ਅਖੀਰਲਾ ਪਾਣੀ ਜਦੋਂ ਲਾਉਣਾ, ਉਸ ਤੋਂ ਬਾਅਦ ਜਦੋਂ ਸਿੱਲ ਹੋਵੇ ਵਾਹਣ ਦੇ ਵਿੱਚ, ਉਦੋਂ ਲਸਣ ਨੂੰ ਪੱਟ ਕੇ ਤੇ ਵਧੀਆ ਸੁਕਾ ਕੇ ਤੇ ਇਹਨੂੰ ਸਟੋਰ ਕਰ ਲਿਆ ਜਾਂਦਾ ਤੇ ਇਹ ਫਰਵਰੀ ਤੱਕ ਆਪਾਂ ਲਸਣ ਦੀ ਵਰਤੋਂ ਕਰ ਸਕਦੇ ਹਾਂ। ਉਸ ਤੋਂ ਬਾਅਦ ਇਹ ਭੂਕਾ ਕੱਢਣ ਲੱਗ ਜਾਂਦਾ। ਇਸ ਤਰੀਕੇ ਨਾਲ ਜਿਹੜੀ ਲਸਣ ਦੀ ਖੇਤੀ ਕੀਤੀ ਜਾਂਦੀ। ਧੰਨਵਾਦ।